ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਸਿਹਤ ਸੁਵਿਧਾਵਾਂ ਵਧੀਆ ਦੇਣ ਦੇ ਜਿਹੜੇ ਦਾਅਵੇ ਕੀਤੇ ਗਏ ਸੀਗੇ, ਉਹ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਪੂਰੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬਜ਼ੁਰਗ ਮਹਿਲਾ ਦੇ ਗੋਡਿਆਂ ਦਾ ਜਿਹੜਾ ਸਫਲ ਆਪਰੇਸ਼ਨ ਡਾਕਟਰ ਸ਼ੈਰਿਨ ਧੀਮਾਨ ਤੇ ਉਹਨਾਂ ਦੀ ਟੀਮ ਵੱਲੋਂ ਕੀਤਾ ਗਿਆ ਹੈ, ਜਿਹਦਾ ਇਲਾਜ ਜਿਹੜਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਲਗਭਗ 2 ਲੱਖ ਰੁਪਏ ਦੱਸਿਆ ਗਿਆ ਸੀਗਾ। ਬਜ਼ੁਰਗ ਮਹਿਲਾ ਦੇ ਜਿਹੜੇ ਗੋਡੇ ਬਿਲਕੁਲ ਚੇਂਜ ਕਰ ਦਿੱਤੇ ਗਏ ਨੇ ਔਰ ਮਹਿਲਾ ਆਪਣੇ ਪੈਰਾਂ ਦੇ ਉੱਪਰ ਜਿਹੜੀ ਇਸ ਵੇਲੇ ਚੱਲ ਰਹੀ ਹੈ। ਔਰ ਅੱਜ ਸਿਵਲ ਹਸਪਤਾਲ ਦੇ ਵਿੱਚ ਡਾਕਟਰ ਅਦਿੱਤੀ ਸਲਾਰੀਆ, ਸਿਵਲ ਸਰਜਨ ਔਰ ਐਸਐਮਓ ਪਠਾਨਕੋਟ ਡਾਕਟਰ ਸੁਨੀਲ ਚੰਦ ਵੱਲੋਂ ਮੌਕੇ ਤੇ ਆ ਕੇ ਉਸ ਮਹਿਲਾ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਨੇ ਤੇ ਆਪਣੀ ਟੀਮ ਦੀ ਸਰਾਹਨਾ ਕੀਤੀ ਗਈ ਹੈ। ਔਰ ਦੂਜੇ ਪਾਸੇ ਜੇ ਆਪਾਂ ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਜਿਹੜਾ ਸਿਵਲ ਹਸਪਤਾਲ ਪਠਾਨਕੋਟ ਦੇ ਸਟਾਫ ਦੀ ਔਰ ਪੂਰੇ ਪ੍ਰਬੰਧਨ ਦੀ ਜਿਹੜੀ ਆ ਉਹ ਤਾਰੀਫ ਕਰਦਾ ਹੋਇਆ ਉਹ ਨਜ਼ਰ ਆ ਰਿਹਾ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਐਸਐਮਓ ਪਠਾਨਕੋਟ, ਸਿਵਲ ਸਰਜਨ ਪਠਾਨਕੋਟ ਤੇ ਮਰੀਜ਼ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਫਲ ਆਪਰੇਸ਼ਨ ਦੇ ਦੌਰਾਨ।
ਪਰਮਜੀਤ।
ਕਿੱਥੋਂ ਦੇ ਰਹਿਣ ਵਾਲੇ?
ਭਗਵਾਲ।
ਭਗਵਾਨ ਸਰ।
ਭਗਵਾਲ।
ਭਗਵਾਨ।
ਤੇ ਕੀ ਸਮੱਸਿਆ ਸੀ ਤੁਹਾਨੂੰ ਇਹ ਜਿਹੜੀ ਨੀ ਰਿਪਲੇਸਮੈਂਟ ਜਿਹੜੀ ਕਰਵਾਈ ਹੁੰਦੀ?
ਗੋਡੇ ਨੂੰ ਦਰਦ ਬੜੀ ਸੀ।
ਜੀ, ਤੇ ਕਿੱਥੇ ਕਿੱਥੇ ਚੈੱਕ ਕਰਵਾਇਆ ਤੁਸੀਂ?
ਅਸੀਂ ਤੇ ਬੜੇ ਥਾਈਂ ਦੱਸਿਆ ਤੇ ਬੜੇ ਥਾਂ ਤੋਂ ਦਵਾਈ ਖਾਧੀ।
ਤੇ ਕੀ ਡਾਕਟਰ ਵੱਲੋਂ ਕੀ?
ਆਪਰੇਸ਼ਨ ਕਰਵਾਉਣ ਤੋਂ ਕੋਈ ਫਰਕ ਪਿਆ? ਦਰਦ ਘਟੀ?
ਹਾਂਜੀ।
ਅੱਗੇ ਚੱਲ ਲੈਂਦੇ ਸੀਗੇ ਨਹੀਂ?
ਅੱਗੇ ਚੱਲਦੇ ਵੀ ਖੁਰਾਕ ਖਾ ਲੈਣੀ ਤੇ ਤੁਰ ਪੈਣਾ।
ਪ੍ਰਾਈਵੇਟ ਡਾਕਟਰਸ ਨੂੰ ਜਦੋਂ ਚੈੱਕ ਕਰਵਾਇਆ ਗਿਆ ਤੇ ਉਹਨਾਂ ਵੱਲੋਂ ਕੀ ਕਿਹਾ ਗਿਆ?
ਪ੍ਰਾਈਵੇਟ ਵੀ ਅਸੀਂ ਦੱਸਿਆ ਸੀ ਤੇ ਉਹਨਾਂ ਵੀ ਫਿਰ ਬਾਅਦ ਚ, ਪਹਿਲੇ ਤੇ ਦਵਾਈ ਉਹ ਆਖਦੇ ਸੀ ਗੈਪ ਹੈ, ਐਕਸਰਾ ਕਰਾਉਂਦੇ ਸੀ ਤੇ ਦਵਾਈ ਦਿੰਦੇ ਸੀ ਤੇ ਨਹੀਂ ਫਰਕ, ਫਿਰ ਅਸੀਂ ਇਹਨਾਂ ਕੋਲ ਆਏ।
ਉਹਨਾਂ ਵੱਲੋਂ ਵੀ ਤੁਹਾਨੂੰ ਆਪਰੇਟ ਦੇ ਲਈ ਸਲਾਹ ਦਿੱਤੀ ਗਈ ਕਿ ਆਪਰੇਟ ਹੋਏਗਾ ਤਾਂ?
ਹਾਂਜੀ, ਉਹਨਾਂ ਆਖਿਆ ਸੀ।
ਤੇ ਕਿੰਨਾ ਖਰਚਾ ਦੱਸਿਆ ਗਿਆ ਇਹਨਾਂ ਨੂੰ?
ਖਰਚਾ ਪਤਾ ਨਹੀਂ, ਇਹੋ ਨਾਲ ਜਾਂਦੇ ਸੀ ਮੁੰਡੇ, ਇਹੋ।
ਇੱਥੇ ਜਿਹੜਾ ਹੁਣ ਆਪਰੇਟ ਹੋਇਆ, ਇੱਥੇ ਤੁਹਾਡਾ ਕੋਈ ਖਰਚਾ ਆਇਆ?
ਨਹੀਂ, ਸਾਡਾ ਕੋਈ ਖਰਚਾ ਨਹੀਂ ਹੋਇਆ।
ਤੇ ਕੀ ਕਹਿਣਾ ਚਾਹੋਗੇ ਡਾਕਟਰਾਂ ਦੀ ਟੀਮ ਵੱਲੋਂ ਜਿਹੜਾ ਤੁਹਾਡਾ ਆਪਰੇਟ ਕੀਤਾ ਗਿਆ?
ਧੰਨਵਾਦ ਹੀ ਕਰ ਸਕਦੇ ਹਾਂ ਹੁਣ ਅਸੀਂ।
ਪਰਮਜੀਤ ਕੌਰ, ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਮੇਰਾ ਭਗਵਾਲ ਹੈ ਜੀ, ਬੰਗਿਆ।
ਹਾਂਜੀ, ਤੇ ਕੀ ਸਮੱਸਿਆ ਸੀ ਇਹਨਾਂ ਨੂੰ?
ਇਹਨਾਂ ਦੇ ਜੀ ਗੋਡੇ 'ਚ ਪੇਨ ਸੀ, ਗੈਪ ਸੀ ਗੋਡੇ 'ਚ ਜੀ। ਉਹ ਬੜੀ ਦੇਰ ਦੀ ਪ੍ਰੋਬਲਮ ਸੀ ਜੀ, ਅਸੀਂ ਸਾਰੇ ਦੱਸਿਆ ਜੀ। ਪ੍ਰਾਈਵੇਟ ਵਾਲਿਆਂ ਨੂੰ ਵੀ ਦੱਸਿਆ, ਉਹ ਪਹਿਲੇ ਦਵਾਈ ਦਿੰਦਾ ਰਹੇ, ਜੇ ਆਪਰੇਟ ਵੱਲੋਂ ਕਿਹਾ ਫਿਰ ਉਹਨਾਂ ਨੇ ਜੀ, ਉਹ ਕਹਿੰਦੇ ਵੀ ਉਦੋਂ ਪੁੱਛਿਆ, ਉਹ ਕਹਿੰਦੇ ਜੀ ਇਹ 2 ਕੁ ਲੱਖ ਰੁਪਇਆ ਲੱਗੂਗਾ ਜੀ। 2 ਕੁ ਲੱਖ ਹੁਣ ਇੰਨਾ ਅਫੋਰਡ ਨਹੀਂ ਕਰ ਸਕਦੇ, ਗਰੀਬ ਬੰਦਾ ਕਿੱਥੋਂ ਕਰੇਗਾ ਜੀ? ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਡਾਕਟਰ ਸ਼ਹਿਰੀਨ ਧੀਮਾਨ ਨੂੰ ਕਹੋ, ਫਿਰ ਅਸੀਂ ਉਹਨਾਂ ਨੂੰ ਮਿਲੇ ਜੀ। ਫਿਰ ਉਹਨਾਂ ਨੇ ਪਹਿਲਾਂ ਦਵਾਈ ਦਿੱਤੀ ਦੋ ਚਾਰ ਵਾਰੀ। ਫਿਰ ਉਹਨਾਂ ਕਿਹਾ ਜੀ ਆਪਰੇਟ ਹੋਣਾ। ਫਿਰ ਅਸੀਂ ਕਿਹਾ ਜੀ ਅਸੀਂ ਅਫੋਰਡ ਨਹੀਂ ਕਰ ਸਕਦੇ ਜੀ ਜਿੰਨਾ ਖਰਚਾ। ਉਹ ਕਹਿੰਦੇ ਕਿ ਨਹੀਂ, ਤੁਸੀਂ ਆਓ ਇੱਥੇ, ਆਪਾਂ ਤੁਹਾਡਾ ਫ੍ਰੀ ਕਰਾਂਗੇ ਆਯੁਸ਼ਮਾਨ ਦਾ। ਉਹਨਾਂ ਨੇ ਜੋ ਕਰਾਇਆ ਸਾਰਾ ਕੁਝ ਫ੍ਰੀ ਕਰਾਇਆ ਜੀ। ਮੈਡੀਸਨ ਤੋਂ ਲੈ ਕੇ ਆਪਰੇਟ, ਹਰ ਇੱਕ ਚੀਜ਼ ਜਿਹੜਾ ਆਪਰੇਟ, ਸਾਰਾ ਕੁਝ ਉਹਨਾਂ ਫ੍ਰੀ ਕਰਾਇਆ ਡਾਕਟਰ ਸ਼ਹਿਰੀਨ ਧੀਮਾਨ।
ਤੇ ਹੁਣ ਕੋਈ ਇਹਨਾਂ ਨੂੰ ਦਿੱਕਤ ਵਗੈਰਾ?
ਕੋਈ ਦਿੱਕਤ ਨਹੀਂ ਸਰ।
ਚੱਲਣ ਦੇ ਆ ਤੁਹਾਡੇ ਸਾਹਮਣੇ।
ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਸਰਕਾਰੀ ਹਸਪਤਾਲ 'ਚ ਅਜਿਹਾ ਜਿਹਾ ਇਲਾਜ ਜਿਹੜਾ?
ਬਿਲਕੁਲ ਜੀ, ਇਹ ਤਾਂ ਪਹਿਲੀ ਵਾਰੀ ਹੋਇਆ ਜੀ ਇੱਥੇ। ਹੁਣ ਅਸੀਂ ਲੋਕਾਂ ਨੂੰ ਤਾਂ ਇਹੀ ਕਹਾਂਗੇ ਨਹੀਂ, ਹੁਣ ਤੁਹਾਡੀ ਜਦੋਂ ਬਾਈਟ ਜਾਣੀ ਆ, ਲੋਕਾਂ ਦੇ ਸਾਹਮਣੇ ਜਾਣੀ ਆ ਜੀ। ਹੁਣ ਤੁਹਾਡੀ ਜਦੋਂ ਪਹੁੰਚੀ ਲੋਕਾਂ ਤੱਕ, ਲੋਕਾਂ ਨੇ ਤੁਹਾਡੀ ਦੇਖ ਕੇ ਆਉਣਾ ਹੀ ਹੈ ਜੀ। ਖਬਰ ਜਦੋਂ ਤੁਸੀਂ ਚਲਾਈ ਜੀ, ਹੁਣ ਜਿਹੜੀ ਵੱਧ ਤੋਂ ਵੱਧ ਆਓ ਜੀ, ਗਰੀਬ ਬੰਦੇ ਨੇ ਤਾਂ ਇੱਥੇ ਹੀ ਆਉਣਾ ਜੀ, ਸਰਕਾਰੀ ਹੋਰ ਕਿੱਥੇ ਜਾਣਾ।
ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਦਿਤੀ ਸਲਾਰੀਆ, ਸਿਵਲ ਸਰਜਨ ਪਠਾਨਕੋਟ। ਤੇ ਮੈਨੂੰ ਸਾਰਿਆਂ ਨੂੰ ਦੱਸਦੇ ਹੋਏ ਪਠਾਨਕੋਟ ਵਾਸੀਆਂ ਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਅੱਜ ਸਾਡਾ ਜਿਹੜਾ ਪਹਿਲਾ ਨੀ ਰਿਪਲੇਸਮੈਂਟ ਜਿਹੜਾ ਕਿ ਕੀਤਾ ਗਿਆ, ਪਰਮਜੀਤ ਕੌਰ, 50 ਇਅਰਸ ਦੀ ਫੀਮੇਲ, ਉਹਦਾ ਰਾਈਟ ਨੀ ਰਿਪਲੇਸ ਕੀਤਾ। ਉਹਨੂੰ ਨੀ ਦੀ ਬਹੁਤ ਦਿੱਕਤ ਸੀਗੀ ਔਰ ਉਹਦੀ ਡਿਫਾਰਮਿਟੀ ਵੀ ਹੋ ਗਈ ਸੀ, ਉਹਦੀ ਡੇਲੀ ਐਕਟੀਵਿਟੀਜ਼ ਨਹੀਂ ਸੀ ਕਰ ਸਕਦੀ। ਉਹਦੇ ਘਰ ਕੋਈ ਕਮਾਉਣ ਵਾਲਾ ਵੀ ਨਹੀਂ ਸੀਗਾ। ਉਹਦੇ ਬੇਟੇ ਨੇ ਜਿਹੜਾ ਕਿ ਇੱਕ ਇੱਕ ਦੋ ਜਗ੍ਹਾ ਤੇ ਪ੍ਰਾਈਵੇਟ ਹਸਪੀਟਲ ਦੱਸਿਆ, ਜਿਹਦੇ ਵਿੱਚ ਉਹਦਾ ਖਰਚਾ 1.5 ਤੋਂ 2 ਲੱਖ ਹੈ। ਫਿਰ under Ayushman card, as a Ayushman beneficiary, ਸਰਕਾਰੀ ਹਸਪਤਾਲ ਦੇ ਵਿੱਚ ਉਹਦਾ ਰਾਈਟ ਨੀ ਰਿਪਲੇਸ ਹੋਇਆ ਹੈ ਔਰ ਇਹ ਪ੍ਰੋਸਥੈਸਿਸ ਇੰਨਾ ਵਧੀਆ ਹੈ ਕਿ ਇਹਦੇ ਵਿੱਚ ਉਹ ਨਾ ਚੌਂਕੜੀ ਮਾਰ ਕੇ ਬੈਠ ਵੀ ਸਕਦੀ ਹੈ। ਅੱਜ ਫੋਰਥ ਡੇ ਉਹਨੂੰ ਅਸੀਂ ਡਿਸਚਾਰਜ ਕਰ ਰਹੇ ਹਾਂ। ਉਹ ਆਪਣੀ ਐਕਟੀਵਿਟੀ, ਵਾਸ਼ਰੂਮ ਜਾ ਰਹੀ ਹੈ ਔਰ ਉਹਨੇ ਚੱਲ ਕੇ ਵੀ ਦਿਖਾਇਆ ਔਰ ਚੱਲ ਉਹ ਸੈਕਿੰਡ ਥਰਡ ਡੇ ਤੋਂ ਹੀ ਰਹੀ ਸੀ। ਤੇ ਮੈਂ ਆਪਣੇ ਐਸਐਮਓ ਡਾਕਟਰ ਸੁਨੀਲ ਚੰਦ, ਸਿਵਲ ਹਸਪਤਾਲ ਦੇ ਐਸਐਮਓ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਡਾਕਟਰ ਸ਼ਰਨ ਧੀਮਾਨ ਆਰਥੋਪੈਡਿਕ ਸਰਜਨ ਤੇ ਹੋਰ ਜਿੰਨੀ ਵੀ ਟੀਮ ਹੈ ਮੇਰੀ ਸਿਵਲ ਹਸਪਤਾਲ, ਐਨਸਥੈਟਿਸਟ ਡਾਕਟਰ ਮਮਤਾ ਰਹੇ ਨੇ ਇਹਦੇ ਵਿੱਚ, ਇਹਨਾਂ ਸਾਰਿਆਂ ਨੂੰ ਮੈਂ ਬਹੁਤ ਵਧਾਈ ਦਿੰਦੀ ਹਾਂ ਔਰ ਮੈਂ ਉਮੀਦ ਕਰਦੀ ਹਾਂ ਔਰ ਮੈਂ ਸਾਰਿਆਂ ਨੂੰ ਸ਼ੋਰ ਕਰਦੀ ਹਾਂ ਪਠਾਨਕੋਟ ਵਾਸੀਆਂ ਨੂੰ ਕਿ ਫਰਦਰ ਨੀ ਰਿਪਲੇਸਮੈਂਟ ਤੇ ਹੋਰ ਜਿਹੜੇ ਪ੍ਰੋਸਥੈਸਿਸ ਰਿਪਲੇਸਮੈਂਟ ਹੈ, ਉਹ ਇੱਥੇ free of cost under Ayushman ਹੋਇਆ ਕਰੇਗਾ।
ਨੀ ਰਿਪਲੇਸਮੈਂਟ ਫਸਟ ਟਾਈਮ ਆਰਥੋਪੈਡਿਸ਼ਨ?
ਇਹ ਫਸਟ ਟਾਈਮ ਇੱਥੇ ਨੀ ਰਿਪਲੇਸ ਅਸੀਂ ਕੀਤਾ ਹੈ ਅੰਡਰ ਆਯੁਸ਼ਮਾਨ।
ਇਸ ਤੋਂ ਪਹਿਲਾਂ ਕਦੀ ਕੋਈ ਪੇਸ਼ੈਂਟ ਅਪਰੋਚ ਨਹੀਂ ਕੀਤੀ ਜਾਂ?
ਕੁਝ ਜਿਸ ਤਰ੍ਹਾਂ ਪ੍ਰੋਸਥੈਸਿਸ ਦੀ ਕੁਝ ਦਿੱਕਤ ਸੀਗੀ, ਕੁਝ ਫੰਡਸ ਦੀ। ਹੁਣ ਜਦੋਂ ਸਾਡੇ ਕੋਲ ਅੱਛੇ ਪ੍ਰੋਸਥੈਸਿਸ ਵੀ ਆ ਰਹੇ ਨੇ ਔਰ ਫਰਦਰ ਜਿਸ ਤਰ੍ਹਾਂ ਸਾਇੰਸ ਤਰੱਕੀ ਕਰ ਰਹੀ ਹੈ, ਪ੍ਰੋਸਥੈਸਿਸ ਵਧੀਆ ਤੋਂ ਵਧੀਆ ਆ ਰਹੇ ਨੇ ਔਰ ਪੇਸ਼ੈਂਟ ਨੂੰ ਇਹਦੇ ਵਿੱਚ ਬੈਠਣ ਉੱਠਣ ਦੀ ਕੋਈ ਦਿੱਕਤ ਨਹੀਂ ਹੋਏਗੀ।
ਤੇ ਕੋਈ ਹੁਣ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੋਈ ਜ਼ਰੂਰਤਮੰਦ ਹੈ ਜੇ ਨਹੀਂ?
ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਪਠਾਨਕੋਟ ਸਰਕਾਰੀ ਹਸਪਤਾਲ 'ਚ ਆਪਣਾ ਆ ਕੇ ਚੈੱਕਅਪ ਕਰਾਓ। ਸਾਡੀ ਟੀਮ ਬਹੁਤ ਵਧੀਆ ਹੈ ਔਰ ਆਯੁਸ਼ਮਾਨ 'ਚ ਫ੍ਰੀ ਆਫ ਕਾਸਟ ਹੈ ਨੀ ਰਿਪਲੇਸਮੈਂਟ ਔਰ ਜਿਹੜੇ ਆਯੁਸ਼ਮਾਨ 'ਚ ਨਹੀਂ ਵੀ ਨੇ, ਉਹ ਜਿਸ ਤਰ੍ਹਾਂ ਵੀ ਸਰਕਾਰ ਦੀ ਹਦਾਇਤਾਂ ਮੁਤਾਬਕ ਔਰ ਉਹ ਸਾਰੇ ਉਹਨਾਂ ਨੂੰ ਸਰਵਿਸਿਜ਼ ਦਿੱਤੀਆਂ ਜਾਣਗੀਆਂ।
ਸਾਡੇ ਬਹੁਤ ਹੀ ਮਾਨਯੋਗ ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਦੀ ਅਗਵਾਈ ਹੇਠ ਸਿਵਲ ਹਸਪੀਟਲ ਪਠਾਨਕੋਟ ਵਿਖੇ ਡਾਕਟਰ ਸ਼ੈਰਿਨ, ਡਾਕਟਰ ਰਮਨ ਅਤਰੀ ਜਿਹੜੇ ਮੇਨ ਸਰਜਨ ਸੀਗੇ ਤੇ ਐਨਸਥੈਟਿਸਟ ਡਾਕਟਰ ਮਮਤਾ ਦੀ ਟੀਮ ਨੇ ਪਹਿਲੀ ਵਾਰ ਜਿਹੜਾ ਹੈ ਗੋਡੇ ਦਾ ਰਿਪਲੇਸਮੈਂਟ ਜਿਹੜੀ ਸਰਜਰੀ ਕੀਤੀ ਹੈਗੀ ਹੈ। ਇਹ ਫੀਮੇਲ ਜਿਹੜੀ ਹੈ ਕਾਫੀ ਮਹੀਨਿਆਂ ਤੋਂ ਆਪਣੇ ਗੋਡੇ ਨੂੰ ਲੈ ਕੇ ਤੰਗ ਸੀਗੀ, ਪਰੇਸ਼ਾਨ ਸੀਗੀ ਤੇ ਇਹਨੂੰ ਪੈਸੇ ਦੀ ਕਮੀ ਕਰਕੇ ਇਹਦਾ ਨਹੀਂ ਹੋ ਰਿਹਾ ਸੀਗਾ ਤੇ ਅਸੀਂ ਇਹਦਾ ਫਿਰ ਆਯੁਸ਼ਮਾਨ ਕਾਰਡ ਬਣਾਇਆ ਹੈਗਾ। ਆਯੁਸ਼ਮਾਨ ਕਾਰਡ ਦੇ ਤੇ ਟੋਟਲੀ ਇਹਦਾ ਫ੍ਰੀ ਹੋਇਆ ਹੈਗਾ ਹੈ। ਤੇ ਹੁਣ ਪੇਸ਼ੈਂਟ ਅਸੀਂ ਤੀਸਰੇ ਜਾਂ ਚੌਥੇ ਦਿਨ ਅਸੀਂ ਡਿਸਚਾਰਜ ਕਰ ਰਹੇ ਹੈਗੇ ਹਾਂ। ਇਸ ਪੇਸ਼ੈਂਟ ਦੀ ਕੰਡੀਸ਼ਨ ਬਿਲਕੁਲ ਠੀਕ ਹੈ।
ਇਸ ਤੋਂ ਇਲਾਵਾ ਮੈਂ ਸ਼ਹਿਰ ਵਾਸੀਆਂ ਨੂੰ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਹੜੀ ਸੁਵਿਧਾ ਹੈਗੀ ਹੈ, ਸਾਡੇ 24 ਘੰਟੇ ਅਵੇਲੇਬਲ ਹੈਗੀ ਹੈ। ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਆਰਥੋਪੈਡਿਕਸ ਦੀ ਪ੍ਰੋਬਲਮ, ਨਾ ਸਿਰਫ ਗੋਡੇ ਬਦਲਣਾ ਬਲਕਿ ਚੂਲਾ ਬਦਲਣਾ ਜਾਂ ਕੋਈ ਹੋਰ ਫ੍ਰੈਕਚਰ ਜਾਂ ਕਿਸੇ ਕਿਸਮ ਦਾ ਟਰਾਮਾ ਹੋ ਜਾਂਦਾ ਹੈਗਾ, ਤੇ ਸਾਡੇ ਹਸਪੀਟਲ ਵਿੱਚ 24 ਘੰਟੇ ਸੁਵਿਧਾ ਉਪਲਬਧ ਹੈਗੀ ਹੈ ਤੇ ਲੋਕੀ ਇਸ ਗੱਲ ਦਾ ਫਾਇਦਾ ਉਠਾ ਸਕਦੇ ਹੈ।